ਸਿਆਲ ਦੇ ਮੌਸਮ 'ਚ ਚੰਡੀਗੜ੍ਹ ਕੌਮਾਂਤਰੀ ਹਵਾਈ ਅੱਡੇ ਤੋਂ ਯਾਤਰਾ ਕਰਨ ਵਾਲਿਆਂ ਲਈ ਵੱਡੀ ਖੁਸ਼ਖਬਰੀ ਆਈ ਹੈ। ਸ਼ਹੀਦ ਭਗਤ ਸਿੰਘ ਕੌਮਾਂਤਰੀ ਹਵਾਈ ਅੱਡਾ ਅਥਾਰਟੀ ਨੇ ਸਿਆਲ ਦੇ ਵਿੱਚ ਸਤਾਈ ਅਕਤੂਬਰ ਤੋਂ ਅਠਾਈ ਮਾਰਚ ਦਾ ਸਕੇਡਿਊਲ ਜਾਰੀ ਕੀਤਾ ਗਿਆ। ਤੋ ਇਹਨਾਂ ਤਹਿਤ ਹਵਾਈ ਅੱਡੇ ਤੋਂ ਚਾਰ ਨਵੀਆਂ ਉਡਾਣਾਂ ਸ਼ਾਮਲ ਕੀਤੀਆਂ ਗਈਆਂ ਨੇ ਤੇ ਹੁਣ ਰੋਜ਼ਾਨਾ ਤਰਵੰਜਾ ਘਰੇਲੂ ਅਤੇ ਦੋ ਕੌਮਾਂਤਰੀ ਉਡਾਣਾਂ ਇੱਥੋਂ ਚੱਲਣਗੀਆਂ ਤੇ ਟਰਾਈ ਸਿਟੀ ਦੇ ਲੋਕਾਂ ਨੂੰ ਹਾਲੇ ਨਵੀਆਂ ਕੌਮਾਂਤਰੀ ਉਡਾਣਾਂ ਲਈ ਉਡੀਕ ਕਰਨੀ ਪਵੇਗੀ, ਜਦਕਿ ਲੇਹ, ਨਾਰਦਰਨ ਗੋਆ, ਹਿਸਾਰ ਲਈ ਨਵੀਆਂ ਉਡਾਣਾਂ ਜੋੜੀਆਂ ਗਈਆਂ ਹਨ ਜੋ ਵੀਹ ਨਵੰਬਰ ਤੋਂ ਉਡਾਣ ਭਰਨਗੀਆਂ। ਏਅਰਲਾਈਨਸ ਨੇ ਬੁਕਿੰਗ ਵੀ ਸ਼ੁਰੂ ਕਰ ਦਿੱਤੀ ਹੈ। ਦੂਜੇ ਪਾਸੇ ਕੁੱਲੂ ਲਈ ਵੀ ਉਡਾਣ ਸ਼ੁਰੂ ਕੀਤੀ ਜਾ ਰਹੀ ਹੈ, ਪਰ ਹਾਲੇ ਮਿਤੀ ਦਾ ਐਲਾਨ ਹੋਣਾ ਬਾਕੀ ਹੈ। ਰਾਤ ਦੇ ਸਮੇਂ ਦੂਜੇ ਸੂਬਿਆਂ ਤੋਂ ਆਉਣ ਵਾਲੀਆਂ ਪੰਜ ਉਡਾਣਾਂ ਨੂੰ ਏਅਰਪੋਰਟ ਅਪਰੇਨ ਏਰੀਆ 'ਚ ਪਾਰ ਕੀਤਾ ਜਾਵੇਗਾ, ਜੋ ਅਗਲੇ ਦਿਨ ਸਵੇਰੇ ਇੱਥੋਂ ਹਵਾਈ ਅੱਡੇ ਤੋਂ ਉਡਾਣ ਭਰਨਗੀਆਂ। ਸੋ ਚੰਡੀਗੜ੍ਹ ਹਵਾਈ ਅੱਡੇ ਤੋਂ ਪਹਿਲੀ ਉਡਾਣ ਸਵੇਰੇ ਪੰਜ ਵੱਜ ਕੇ ਵੀਹ ਮਿੰਟ ਤੇ ਤੇ ਆਖਰੀ ਉਡਾਣ ਹੈਦਰਾਬਾਦ ਰਾਤ ਗਿਆਰਾਂ ਵੱਜ ਕੇ ਚਾਲੀ ਵਜੇ ਖਾਸ ਕਰਕੇ ਹਵਾਈ ਅੱਡੇ ਤੇ ਲੈਂਡ ਕਰੇਗੀ।